ਹੈ ਜੀ, ਅੱਜ ਵੀ ਸਹੁੰ ਚੁੱਕ ਸਮਾਗਮ ਰੱਖਿਆ ਸੀ, ਜਿਹਦੇ ਵਿੱਚ ਤਾਂ ਸਹੁੰ ਚੁੱਕ ਸਮਾਗਮ ਦੇ ਪਿੱਛੋਂ ਜੋ ਵੀ ਪ੍ਰਧਾਨ, ਮੀਤ ਪ੍ਰਧਾਨ ਚੁਣਦੇ ਆ, ਉਹ ਚਿੱਠੀ ਜਿਹੜੀ ਪਿਛਲੇ ਵਾਰ ਲੈਟਰ ਕੱਢੀ ਸਾਨੂੰ, ਐਤਕੀਂ ਨਹੀਂ ਕੱਢੀ, ਇਕੱਲੇ ਸਹੁੰ ਚੁੱਕ ਸਮਾਗਮ ਦੀ ਕੱਢੀ ਆ। ਤੇ ਉਹਦੇ ਨਾਲ ਇਹ ਆ ਵੀ ਪ੍ਰਧਾਨ ਨਹੀਂ ਜਿੰਨਾ ਚਿਰ ਚੁਣਦੇ, ਓਨਾ ਚਿਰ ਸ਼ਹਿਰ ਦਾ ਵਿਕਾਸ ਨਹੀਂ ਹੋਣਾ। ਬੁਰਾ ਹਾਲ ਹੈ ਸ਼ਹਿਰ ਦਾ ਅੱਗੇ ਹੀ, ਲੋਕ 10 ਸਾਲ ਦੇ ਤਰਸਣ ਡਏ ਆ ਵੀ ਕੋਈ ਚੰਗਾ ਬੰਦਾ ਅੱਗੇ ਆਵੇ ਤੇ ਉਹ ਸਾਡੇ ਸ਼ਹਿਰ ਦਾ ਜਿਹੜਾ ਉਹ ਕੰਮ ਧੰਦਾ ਹੋਵੇ। ਤੇ 18 ਕੌਂਸਲਰ ਆ ਅਸੀਂ ਜਿਹੜੇ ਇਕੱਠੇ ਆ, ਤੇ ਅਸੀਂ ਚਾਹੁੰਦੇ ਆ ਵੀ ਜਿਹਨੂੰ ਵੀ ਰਜ਼ਾਮੰਦੀ ਨਾਲ ਕੋਈ ਵੀ ਜਿਹੜਾ ਵੀ ਭੈਣ ਭਰਾ ਪ੍ਰਧਾਨ ਬਣਦਾ ਉਹ ਬਣੇ ਤੇ ਸ਼ਹਿਰ ਨਿਵਾਸੀਆਂ ਦੀਆਂ ਜਿਹੜੀਆਂ ਮੰਗਾਂ ਵਾ ਉਹ ਪੂਰੀਆਂ ਹੋਣ, ਸ਼ਹਿਰ ਨਿਵਾਸੀਆਂ ਦੇ ਜਿਹੜੇ ਕੰਮ ਆ ਉਹ ਹੋਣ। ਪਰ ਜਿਹੜਾ ਪ੍ਰਸ਼ਾਸਨ ਆ ਉਹ ਲੋਕਤੰਤਰ ਦਾ ਘਾਣ ਕਰ ਰਿਹਾ, ਕਿਉਂਕਿ ਪ੍ਰਸ਼ਾਸਨ ਨਹੀਂ ਚਾਹੁੰਦਾ ਵੀ ਇੱਥੇ ਲੋਕਤੰਤਰ ਦੀ ਆਵਾਜ਼ ਜਿਹੜੀ ਬੁਲੰਦ ਹੋਵੇ, ਇੱਥੇ ਸਾਡਾ ਕੋਈ ਨੁਮਾਇੰਦਾ ਅੱਗੇ ਆਵੇ ਤੇ ਇਹ ਆਪਣੀ ਜਿੱਦਾਂ ਅੱਗੇ ਚੰਮਦੀਆਂ ਚਲਾਉਂਦੇ ਰਹੇ ਪ੍ਰਸ਼ਾਸਨ, ਇਦਾਂ ਹੀ ਚਲਾਉਣੀਆਂ ਚਾਹੁੰਦਾ ਵਾ, ਲੋਕਤੰਤਰ ਦਾ ਘਾਣ ਕਰ ਰਿਹਾ ਵਾ। ਜਿਹਦਾ ਜਿਹੜਾ ਜਵਾਬ ਆ ਉਹ ਸ਼ਹਿਰ ਵਾਸੀ ਮੰਗਣਗੇ ਇਹਨਾਂ ਕੋਲ, ਕਿਉਂਕਿ ਸਾਰਾ ਹੀ ਸ਼ਹਿਰ ਬਹੁਤ ਜ਼ਿਆਦਾ ਨਾਰਾਜ਼ ਆ, ਨਾਰਾਜ਼ ਵੀ ਆ ਤੇ ਨਿਰਾਸ਼ ਵੀ ਆ। ਉਹ ਚਾਹੁੰਦੇ ਆ ਵੀ ਮਤਲਬ ਇਹ ਕੀ ਹੋ ਰਿਹਾ ਵਾ। ਇਸ ਕਰਕੇ ਇਹ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆ ਵੀ ਮਤਲਬ ਇਸ ਚੀਜ਼ ਨੂੰ ਜਿਹੜਾ ਵਾ, ਜਿੱਦਾਂ ਪ੍ਰੋਟੋਕਾਲ ਸ਼ੁਰੂ ਤੋਂ ਆਉਂਦਾ ਰਿਹਾ 35 ਸਾਲਾਂ ਤੋਂ, ਵੀ ਨਾਲ ਹੀ ਸਹੁੰ ਚੁੱਕ ਸਮਾਗਮ ਤੇ ਨਾਲ ਹੀ ਅਹੁਦੇਦਾਰੀਆਂ ਦੇ ਕੇ ਜਿਹਨੂੰ ਵੀ ਕਿਸੇ ਨੂੰ ਕੋਈ ਸਾਡੀ ਪਾਰਟੀ ਪ੍ਰਧਾਨ ਬਣਾਉਂਦੀ ਆ, ਉਹ ਬਣਾਵੇ ਤੇ ਸ਼ਹਿਰ ਦਾ ਜਿਹੜਾ ਵਿਕਾਸ ਹੋ ਸਕੇ।
ਕੀ ਲੱਗਦਾ ਭਰਵਾਲ ਸਾਹਿਬ, ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਬਾਰ-ਬਾਰ ਬੁਲਾ ਕੇ ਜਿਹੜੀਆਂ ਮੀਟਿੰਗਾਂ ਲੈ ਕੇ ਜਾਂ ਬੁਲਾ ਕੇ ਕੌਂਸਲਰਾਂ ਨੂੰ ਤੇ ਜਿਹੜਾ ਇਦਾਂ ਕੀਤਾ ਜਾਂਦਾ, ਕੀ ਲੱਗਦਾ?
ਇਹ ਵੇਖੋ ਜੀ, ਤੁਸੀਂ ਪੱਤਰਕਾਰ ਜੇ, ਚੌਥਾ ਥੰਮ੍ਹ ਜੇ ਸਾਡਾ, ਤਾਂ ਤੁਸੀਂ ਪ੍ਰਸ਼ਾਸਨ ਨੂੰ ਇਹ ਸਵਾਲ ਕਰੋ। ਇਹ ਪ੍ਰਸ਼ਾਸਨ ਦਾ ਸਵਾਲ ਜਿਹੜਾ ਤੁਸੀਂ ਮੇਰੇ ਕੋਲ ਪੁੱਛ ਰਹੇ ਜੇ, ਪ੍ਰਸ਼ਾਸਨ ਨੂੰ ਪੁੱਛੋ ਤੁਹਾਨੂੰ ਕੌਣ ਰੋਕ ਰਿਹਾ, ਤੁਸੀਂ ਕਿਉਂ ਨਹੀਂ ਕਰ ਰਹੇ। ਐਸਡੀਐਮ ਸਾਹਿਬ ਨੂੰ ਪੁੱਛੋ, ਡੀਸੀ ਸਾਹਿਬ ਨੂੰ ਪੁੱਛੋ।
ਸਵੇਰੇ ਗੱਲਬਾਤ ਹੋਈ ਹੈ, ਐਸਡੀਐਮ ਕਹਿੰਦਾ ਵੀ ਸਾਰੇ ਸੱਦਾ ਪੱਤਰ ਭੇਜਿਆ ਸਹੁੰ ਚੱਕ ਸਮਾਗਮ ਦਾ, ਬਾਕੀ ਪ੍ਰਧਾਨਗੀ ਜਾਂ ਦੂਜੀ ਦਾ ਕੋਈ ਨਹੀਂ।
ਐਸਡੀਐਮ ਸਾਹਿਬ ਨੂੰ ਪੁੱਛੋ ਵੀ ਜਦੋਂ ਅਜਨਾਲੇ ਦੇ ਵਿੱਚ, ਰਾਜਾ, ਸੌਰੀ, ਰਾਜਾ ਸਾਂਸੀ ਦੇ ਵਿੱਚ 21/12 ਨੂੰ ਇਲੈਕਸ਼ਨ ਹੋਈ ਸੀ, 17/1 ਨੂੰ ਉੱਥੇ ਸਹੁੰ ਚੁੱਕ ਸਮਾਗਮ ਕਰਾਤਾ, ਅਜੇ ਤੱਕ ਉੱਥੇ ਪ੍ਰਧਾਨ ਨਹੀਂ ਚੁਣਿਆ ਤੇ ਉਹ ਉੱਥੇ ਲੋਕਾਂ ਦਾ ਬੁਰਾ ਹਾਲ ਆ। ਉਹ ਇਹ ਹਾਲ ਇੱਥੇ ਕਰਨਾ ਚਾਹੁੰਦੇ ਲੋਕਾਂ ਦਾ, ਵੀ ਲੋਕਾਂ ਨੂੰ ਜਿਹੜਾ ਲੋਕਾਂ ਦਾ ਜਿਹੜਾ ਭਰੋਸਾ ਵਾ ਜਿਹੜਾ ਪ੍ਰਸ਼ਾਸਨ ਤੇ ਜਾਂ ਆਮ ਆਦਮੀ ਪਾਰਟੀ ਤੇ, ਉਹ ਲੋਕਾਂ ਦਾ ਇਹ ਵਿਸ਼ਵਾਸ ਉਠਾਉਣਾ ਚਾਹੁੰਦੇ ਇਸ ਚੀਜ਼ ਨਾਲ।